ਅੱਜ ਇੱਕੀ ਨਵੰਬਰ ਵੀਹ ਸੌ ਪੱਚੀ, ਵਿਰਾਸਤੀ ਚੌਂਕੀ ਰੂਪਨਗਰ ਦੇ ਨੇੜੇ ਅਸੀਂ ਖੜ੍ਹੇ ਹਾਂ, ਜਿੱਥੇ ਮਹਾਰਾਜਾ ਰਣਜੀਤ ਸਿੰਘ ਨੇ ਅੰਗਰੇਜ਼ਾਂ ਦੇ ਨਾਲ ਸੰਧੀ ਕੀਤੀ ਸੀ ਤੇ ਇਹ ਝੰਡਾ ਇੱਥੇ ਲੱਗਿਆ ਹੋਇਆ। ਇਹ ਬਾਅਦ ਵਿੱਚ ਉਹ ਵਿਰਾਸਤੀ ਚੌਂਕੀ ਜਿਹੜੀ ਇੱਥੇ ਬਣੀ ਹੋਈ ਸੀ, ਉੱਥੇ ਤੋਪਾਂ ਵੀ ਬੀੜੀਆਂ ਸੀ। ਜਦੋਂ ਅੰਗਰੇਜ਼ਾਂ ਦਾ ਰਾਜ ਆ ਗਿਆ ਤਾਂ ਉਹਨਾਂ ਨੇ ਉਹ ਤੋਪਾਂ ਵੀ ਇੱਥੋਂ ਹਟਾ ਲਈਆਂ ਤੇ ਵਿਰਾਸਤੀ ਚੌਂਕੀ ਵੀ ਢਾਹ ਦਿੱਤੀ। ਪਰ ਇਹ ਅਸ਼ਟ ਧਾਤੂ ਦਾ ਬਣਿਆ ਹੋਣ ਕਰਕੇ ਝੰਡਾ ਸੀ ਜਿਹੜਾ, ਇਹ ਇਹ ਡੰਡਾ ਤੋੜਿਆ ਨਹੀਂ ਜਾ ਸਕਿਆ ਤੇ ਹੁਣ ਕੁਝ ਲੋਕਾਂ ਨੇ ਉੱਦਮ ਕਰਕੇ ਇਹਨੂੰ ਰੈਨੋਵੇਟ ਕੀਤਾ। ਇਹਦੇ ਨਾਲ ਇੱਥੇ ਸਵਰਾਜ ਮਾਜਦਾ ਦੀ ਫੈਕਟਰੀ ਹੈ ਤੇ ਇੱਥੇ ਇੱਧਰੋਂ ਅਲੱਗ ਹੁਣ ਰਸਤਾ ਬਣਾਇਆ ਜਿਹੜਾ ਕਾਫੀ ਉੱਪਰ ਆ ਕੇ ਪਹਾੜੀ ਦੀ ਟੀਸੀ ਤੇ ਜਿੱਥੇ ਇਹ ਝੰਡਾ ਲੱਗਿਆ ਹੋਇਆ ਸੀ ਉੱਥੋਂ ਤੱਕ ਪਹੁੰਚਦਾ। ਇਹ ਸਤਲੁਜ ਦਰਿਆ ਦੇ ਕੰਢੇ ਹੈ। ਇਹ ਜਿਹੜੀ ਹੱਦ ਉਦੋਂ ਮਿੱਥੀ ਗਈ ਸੀ, ਸਤਲੁਜ ਦੇ ਉਸ ਪਾਰ ਅੰਗਰੇਜ਼ਾਂ ਦਾ ਰਾਜ ਸੀ ਤੇ ਸਤਲੁਜ ਦੇ ਇਸ ਪਾਰ ਅੰਗਰੇਜ਼ਾਂ ਨੇ ਦਖਲ ਨਹੀਂ ਸੀ ਦੇਣਾ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ। ਤਾਂ ਇਹ ਸਾਰੀ ਜਗ੍ਹਾ ਹੈ, ਇਤਿਹਾਸਿਕ ਜਗ੍ਹਾ ਹੈ ਤੇ ਇੱਥੇ ਅਜੇ ਜ਼ਿਆਦਾ ਲੋਕਾਂ ਨੂੰ ਪਤਾ ਨਹੀਂ, ਤਾਂ ਇੱਥੇ ਸਭ ਤੋਂ ਵੱਧ ਤੋਂ ਵੱਧ ਲੋਕਾਂ ਨੂੰ ਆਉਣਾ ਚਾਹੀਦਾ, ਨੌਜਵਾਨਾਂ ਨੂੰ ਖਾਸ ਕਰਕੇ ਆਉਣਾ ਚਾਹੀਦਾ, ਕਿਉਂਕਿ ਇਹ ਕਾਫੀ ਉੱਚੀ ਹੈ ਤੇ ਪੌੜੀਆਂ ਚੜ੍ਹ ਕੇ ਆਉਣਾ ਪੈਂਦਾ। ਹੋ ਸਕਦਾ ਹੈ ਜਿਹੜੇ ਜ਼ਿਆਦਾ ਉਮਰ ਵਾਲੇ ਲੋਕ ਆ ਉਹ ਪੌੜੀਆਂ ਨਾ ਚੜ੍ਹ ਸਕਣ, ਪਰ ਨੌਜਵਾਨਾਂ ਨੂੰ ਜ਼ਰੂਰ ਝੰਡੇ ਤੱਕ ਪਹੁੰਚਣਾ ਚਾਹੀਦਾ ਪੌੜੀਆਂ 'ਤੇ ਚੜ੍ਹ ਕੇ। ਆ ਇੱਥੋਂ ਮੈਂ ਝੰਡੇ ਤੋਂ ਹੇਠਾਂ ਆ ਰਹੀ ਹਾਂ ਤੇ ਇੱਥੇ ਇੱਕ ਸ਼ੈੱਡ ਬਣਿਆ ਹੋਇਆ। ਸ਼ੈੱਡ ਦੇ ਥੱਲੇ ਥੋੜ੍ਹੇ ਬੈਂਚ ਵੀ ਰੱਖੇ ਹੋਏ ਆ ਤੇ ਇੱਥੇ ਲਿਖਿਆ ਹੋਇਆ, ਇਸ ਤਹਿਰੀਕ ਦੇ ਪੰਨਿਆਂ ਉੱਤੇ ਫਤਿਹ ਲਿਖ ਦਿਓ, ਯਾਦ ਕਰਨਗੇ ਲੋਕੀ ਆਪਣੇ ਪਤੇ ਲਿਖ ਦਿਓ। ਲਿਖ ਕੇ ਸਾਰੇ ਨਾਮ ਤੇ ਅੱਗੇ ਫਤਿਹ ਲਿਖ ਦਿਓ, ਯਾਦ ਕਰਨਗੇ ਲੋਕੀ, ਅੱਗੇ ਫਤਿਹ ਲਿਖ ਦਿਓ। ਤਾਂ ਇਹ ਕਾਪੀ ਲੱਗੀ ਹੋਈ ਹੈ। ਇਸ ਕਾਪੀ ਦੇ ਵਿੱਚ ਅਸੀਂ ਅੱਜ ਆਪਣੇ ਦਸਤਖਤ ਕੀਤੇ ਹੈ। ਤੇ ਇਹ ਇੱਕ ਡੱਬਾ ਲੱਗਿਆ ਹੋਇਆ, ਸੁਝਾਅ ਵਾਸਤੇ ਲੱਗਿਆ ਹੋਇਆ, ਉੱਤੋਂ ਬੰਦ ਨਹੀਂ ਹੈ, ਪਰ ਮੈਂ ਇਹਦੇ ਵਿੱਚ ਇੱਕ ਸਹਾਇਤਾ ਰਾਸ਼ੀ ਪਾਈ ਹੈ ਥੋੜ੍ਹੀ, ਦੇਖੀ ਜਾਊਗੀ, ਜੇ ਕਿਸੇ ਤੱਕ ਪਹੁੰਚ ਜੂਗੀ ਤਾਂ ਵੀ ਠੀਕ ਹੈ, ਨਹੀਂ ਪਹੁੰਚੂਗੀ ਤਾਂ ਵੀ ਠੀਕ ਹੈ। ਤਾਂ ਇਹ ਇੱਥੋਂ ਜਾਂਦੇ ਹੋਇਆਂ ਅਸੀਂ ਅੱਗੇ ਆਉਂਦੇ ਹਾਂ। ਅੱਗੇ ਉੱਥੇ ਇੱਕ ਬੋਰਡ ਲੱਗਿਆ ਹੋਇਆ ਜਿਸ ਦੇ ਉੱਤੇ ਖਾਲਸਾ ਰਾਜ ਤੇ ਵਿਰਾਸਤੀ ਚੌਂਕੀ ਦਾ ਇਤਿਹਾਸ ਲਿਖਿਆ ਹੋਇਆ ਤੇ ਇਸ ਤੋਂ ਥੱਲੇ ਪੌੜੀਆਂ ਜਾਂਦੀਆਂ। ਤੇ ਇਹ ਜਦੋਂ ਅਸੀਂ ਪੁਲ ਟੱਪ ਕੇ ਆਉਂਦੇ ਹਾਂ ਸਤਲੁਜ ਦਾ, ਸਤਲੁਜ ਦਾ ਪੁਲ ਟੱਪਦਿਆਂ ਸਾਰ ਸੱਜੇ ਹੱਥ ਮੁੜ ਕੇ ਪੁਲ ਤੋਂ ਤਿੰਨ ਸੌ ਮੀਟਰ ਦੀ ਦੂਰੀ ਤੇ ਇਸ ਦਾ ਗੇਟ ਆ ਜਾਂਦਾ ਅੱਗੇ। ਉਸ ਗੇਟ ਦੀ ਅਸੀਂ ਫੋਟੋ ਲਈ ਹੋਈ ਹੈ ਜਿਹੜੀ ਕਿ ਵਿੱਚ ਨਾਲ ਪਾ ਦਿਆਂਗੇ। ਤੇ ਆਹ ਇੱਥੋਂ ਦੇਖੋ, ਇੱਥੋਂ ਪੌੜੀਆਂ ਜਾਂਦੀਆਂ ਥੱਲੇ। ਤੇ ਹੁਣ ਜਾਣ ਲੱਗੇ ਅਸੀਂ ਪੌੜੀਆਂ ਦੀ ਗਿਣਤੀ ਕਰਾਂਗੇ।
ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ, ਅਠੱਤੀ, ਉਨਤਾਲੀ, ਚਾਲੀ, ਇਕਤਾਲੀ, ਬਿਆਲੀ, ਤਰਤਾਲੀ, ਚੁਤਾਲੀ, ਐਂਡ ਤੇ ਪੰਤਾਲੀ, ਛਿਆਲੀ, ਸੰਤਾਲੀ, ਅਠਤਾਲੀ, ਉਣੰਜਾ ਤੇ ਪੰਜਾਹ। ਇਸ ਤੋਂ ਅੱਗੇ ਜਿਹੜੀ ਜਾਂਦੀ ਹੈ ਲੀਕ, ਉਹ ਕਾਫੀ ਥੱਲੇ ਹੈ, ਵਿਚਾਲੇ ਪਲੇਨ ਰਸਤਾ ਆ ਜਾਏਗਾ, ਅੱਗੋਂ ਫੇਰ ਪੌੜੀਆਂ। ਐਂਡ ਤੇ ਜਾ ਕੇ ਅਸੀਂ ਤੁਹਾਨੂੰ ਲਿਖ ਦਿਆਂਗੇ ਕਮੈਂਟ ਦੇ ਵਿੱਚ ਕਿ ਇੱਥੇ ਟੋਟਲ ਕਿੰਨੀਆਂ ਪੌੜੀਆਂ, ਤਾਂ ਕਿ ਜੇ ਕਿਸੇ ਨੇ ਆਉਣਾ ਤਾਂ ਉਹ ਦੇਖ ਸਕਣ ਕਿ ਅਸੀਂ ਇੰਨੀਆਂ ਪੌੜੀਆਂ ਚੜ੍ਹ ਸਕਦੇ ਹਾਂ ਕਿ ਨਹੀਂ। ਵਿਰਾਸਤੀ ਚੌਂਕੀ ਸਤਲੁਜ ਦਰਿਆ ਦੇ ਕਿਨਾਰੇ ਤੇ, ਜਿੱਥੇ ਮਹਾਰਾਜਾ ਰਣਜੀਤ ਸਿੰਘ ਤੇ ਅੰਗਰੇਜ਼ਾਂ ਦਾ ਲਿਖਤੀ ਸੰਧੀ ਹੋਈ ਸੀ। ਬਹੁਤ ਬਹੁਤ ਧੰਨਵਾਦ।